ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਡਾਇਮੰਡ ਵੈਲਫੇਅਰ ਸੁਸਾਇਟੀ ਦੇ ਵੱਲੋਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਤੇਈਵਾਂ ਮੁਫਤ ਸਵੈ ਰੁਜ਼ਗਾਰ ਸਿਖਲਾਈ ਕੈਂਪ ਲਗਾਇਆ ਜਾ ਰਿਹਾ ਹੈ। ਇਸ ਕੈਂਪ ਦੇ ਵਿੱਚ ਪਿਛਲੇ ਬਾਈ ਸਾਲਾਂ ਤੋਂ ਹਰ ਵਰਗ ਦੀਆਂ ਮਹਿਲਾਵਾਂ ਤੇ ਲੜਕੀਆਂ ਮੁਫਤ ਸਿਖਲਾਈ ਲੈ ਰਹੀਆਂ ਨੇ। ਸਮਾਜ ਸੇਵੀ ਪ੍ਰਿੰਸੀਪਲ ਵੀਨੂ ਗੋਇਲ ਦੀ ਅਗਵਾਈ ਦੇ ਵਿੱਚ ਹਰ ਸਾਲ ਲਾਏ ਜਾਣ ਵਾਲੇ ਇਸ ਕੈਂਪ ਰਾਹੀਂ ਹੁਣ ਤੱਕ ਤੀਹ ਹਜ਼ਾਰ ਦੇ ਕਰੀਬ ਔਰਤਾਂ ਇਸ ਸਕਿੱਲ ਲੰਗਰ ਦਾ ਲਾਭ ਲੈ ਚੁੱਕੀਆਂ ਨੇ। ਇਸ ਮੌਕੇ ਹਾਜ਼ਰ ਪ੍ਰਿੰਸੀਪਲ ਸ਼ਾਰਦਾ ਨੇ ਦੱਸਿਆ ਕਿ ਚੋਣ ਜ਼ਾਬਤੇ ਦੇ ਕਾਰਨ ਇਸ ਵਾਰ ਕੈਂਪ ਲਗਾਉਣ ਦੇ ਵਿੱਚ ਦੇਰੀ ਹੋਈ ਹੈ, ਪਰ ਸੰਸਥਾ ਨੇ ਕੋਰਸਾਂ ਦਾ ਸਿਲੇਬਸ ਪੂਰਾ ਕਰਨ ਦੇ ਲਈ ਕੈਂਪ ਦਾ ਸਮਾਂ ਡੇਢ ਘੰਟਾ ਵਧਾ ਦਿੱਤਾ। ਉਹਨਾਂ ਕਿਹਾ ਕਿ ਡੀਐਨ ਗਰੁੱਪ ਆਫ ਇੰਸਟੀਚਿਊਟ the director Parminder Kaur ਨੇ ਦੱਸਿਆ ਕਿ ਇਸ ਵਾਰ ਸਰਕਾਰੀ ਕੰਨਿਆ ਸਕੂਲ ਦੇ ਵਿੱਚ ਸਵੇਰੇ ਅੱਠ ਤੋਂ ਲੈ ਕੇ ਗਿਆਰਾਂ ਵਜੇ ਤੱਕ ਕੈਂਪ ਲਾਇਆ ਜਾਵੇਗਾ, ਜਿਸ ਵਿੱਚ ਹਰ ਉਮਰ ਦੀਆਂ ਲੜਕੀਆਂ ਤੇ ਮਹਿਲਾਵਾਂ ਭਾਗ ਲੈ ਸਕਦੀਆਂ ਨੇ। ਗੁਰੂ ਕਾਸ਼ੀ ਸਕੂਲ ਦੇ ਪ੍ਰਿੰਸੀਪਲ ਗੁਰਪ੍ਰੀਤ ਕੌਰ ਨੇ ਦੱਸਿਆ ਕਿ ਕੈਂਪ ਦੇ ਵਿੱਚ ਟੇਲਰਿੰਗ, ਕਢਾਈ, ਬਿਊਟੀਸ਼ਨ, ਮਹਿੰਦੀ, ਪੇਂਟਿੰਗ ਤੇ ਇਸ ਦੇ ਨਾਲ ਹੀ ਸਪੀਕਿੰਗ ਸਕਿੱਲ ਆਦਿ ਕੋਰਸ ਜਿਹੜੇ ਮੁਫਤ ਦੇ ਵਿੱਚ ਇਹਨਾਂ ਦੀ ਸਿਖਲਾਈ ਦਿੱਤੀ ਜਾਣੀ ਹੈ। ਰਜਿਸਟ੍ਰੇਸ਼ਨ ਤੇਰਾਂ ਜੂਨ ਤੋਂ ਸ਼ੁਰੂ ਹੋ ਜਾਵੇਗੀ ਤੇ ਕਲਾਸਾਂ ਪੰਦਰਾਂ ਜੂਨ ਤੋਂ ਤੀਹ ਜੂਨ ਤੱਕ ਲਾਈਆਂ ਜਾਣਗੀਆਂ। ਕੈਂਪ ਦੇ ਪ੍ਰਬੰਧਕ ਐਮ ਕੇ ਮੰਨਾ ਨੇ ਦੱਸਿਆ ਕਿ ਕੈਂਪ ਦੇ ਆਖਰੀ ਦਿਨ ਸਿਖਲਾਈ ਉਪਰੰਤ ਰੰਗਾਰੰਗ ਤੇ ਸੱਭਿਆਚਾਰਕ ਪ੍ਰੋਗਰਾਮਾਂ ਦੇ ਦੌਰਾਨ ਵੱਖ-ਵੱਖ ਕੋਰਸਾਂ ਦੇ ਮੁਕਾਬਲੇ ਕਰਵਾਏ ਜਾਣਗੇ ਤੇ ਸਰਟੀਫਿਕੇਟ ਦਿੱਤੇ ਜਾਣਗੇ। ਇਸ ਮੌਕੇ ਮੌਜੂਦ ਡਾਕਟਰ ਗਗਨਲਤਾ ਨੇ ਦੱਸਿਆ ਕਿ ਕੈਂਪ ਦੇ ਵਿੱਚ ਦਸ ਸਾਲ ਤੋਂ ਸੱਠ ਸਾਲ ਦੀ ਹਰ ਬੇਟੀ ਤੇ ਮਹਿਲਾ ਜੋ ਕਿ ਸਿਖਲਾਈ ਲੈ ਸਕਦੀ ਹੈ ਤੇ ਸਮਾਜ ਸੇਵੀ ਵੀਨੂ ਗੋਇਲ ਦੇ ਵੱਲੋਂ ਇੱਥੇ ਸਭ ਦਾ ਧੰਨਵਾਦ ਕੀਤਾ ਗਿਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੈ ਸ਼੍ਰੀ ਰਾਮ। ਵੀਨੂ ਗੋਇਲ ਬਠਿੰਡਾ ਤੋਂ ਸਮਾਜ ਸੇਵਿਕਾ ਔਰ ਇੱਕ ਵਾਰ ਫਿਰ ਰੂਬਰੂ ਹੋਏ ਹਾਂ, ਖਾਸ ਕਰਕੇ ਇਹ ਜਿਹੜੇ ਵੀ ਚੈਨਲ ਰਾਹੀਂ ਔਰ ਸੋਸ਼ਲ ਮੀਡੀਆ ਰਾਹੀਂ ਜੋ ਵੀ ਮੈਨੂੰ ਸਰੋਤੇ, ਜੋ ਵੀ ਮੈਨੂੰ ਵਾਚ ਕਰ ਰਹੇ ਆ, ਦੇਖ ਰਹੇ ਆ, ਸੁਣ ਰਹੇ ਆ, ਖਾਸ ਕਰ ਮੇਰਾ ਮੈਸ ਮੈਸੇਜ ਬਠਿੰਡਾ ਦੀਆਂ ਬੇਟੀਆਂ ਨੂੰ, ਮਹਿਲਾਵਾਂ ਨੂੰ, ਮੇਰੀਆਂ ਮਾਵਾਂ ਨੂੰ, ਮੇਰੀਆਂ ਭੈਣਾਂ ਨੂੰ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਡਾਇਮੰਡ ਵੈਲਫੇਅਰ ਸੋਸਾਇਟੀ ਵੱਲੋਂ ਤੇਈਵਾਂ ਨਿःਸ਼ੁਲਕ ਸਵੈ ਰੋਜ਼ਗਾਰ ਸਿਖਲਾਈ ਕੈਂਪ ਲਗਾਇਆ ਜਾ ਰਿਹਾ। ਇਸ ਕੈਂਪ ਦੀ ਉਡੀਕ ਹਰ ਮਹਿਲਾ ਨੂੰ ਹੁੰਦੀ ਹੈ। ਹੁਣ ਮੈਨੂੰ ਇੱਕ ਤਰੀਕ ਤੋਂ ਲਗਾਤਾਰ ਫੋਨ ਆਉਣੇ ਸ਼ੁਰੂ ਹੋਏ ਕਿ ਮੈਡਮ, ਇਹ ਕੈਂਪ ਲੱਗ ਰਿਹਾ ਜਾਂ ਨਹੀਂ ਲੱਗ ਰਿਹਾ। ਉਹਦਾ ਇੱਕ ਰੀਜ਼ਨ ਸੀ, ਅਸੀਂ ਇੱਕ ਜੂਨ ਨੂੰ ਇਹ ਕੈਂਪ ਸ਼ੁਰੂ ਕਰ ਦਿੰਦੇ ਹਾਂ, ਜਿਹੜਾ ਕਿ ਪੂਰਾ ਇੱਕੀ ਤੋਂ ਪੱਚੀ ਦਿਨਾਂ ਦਾ ਹੁੰਦਾ, ਲਗਭਗ ਇੱਕ ਮਹੀਨਾ ਚੱਲ ਜਾਂਦਾ ਇਹ ਕੈਂਪ। ਲੇਕਿਨ ਕੋਡ ਆਫ ਕੰਡਕਟ ਦੇ ਚੱਲਦੇ, ਕਿਉਂਕਿ ਸਾਰੇ ਹੀ ਜਾਣਦੇ ਹੋ ਕਿ ਇਲੈਕਸ਼ਨ ਹੋ ਕੇ ਹਟੇ ਆ, ਤਾਂ ਉਹਦੇ ਚੱਲਦੇ ਪਰਮਿਸ਼ਨ ਨਹੀਂ ਮਿਲ ਪਾ ਰਹੀ ਸੀ। ਪਰਮਿਸ਼ਨ ਤਾਂ ਹੀ ਮਿਲਦੀ ਹੈ, ਕੋਈ ਵੀ ਜਿਹੜਾ ਐਡਮਿਨਿਸਟ੍ਰੇਸ਼ਨ ਲੈਵਲ ਹੈ ਉਹ ਤਾਂ ਹੀ ਪਰਮਿਸ਼ਨ ਦਿੰਦਾ ਜੇ ਕੋਡ ਆਫ ਕੰਡਕਟ ਚੱਲਦਾ ਹੋਵੇ, ਤਾਂ ਉਸ 'ਚ ਦਿੱਕਤ ਆਉਂਦੀ ਹੈ। ਤਾਂ ਜਿਸ ਤਰ੍ਹਾਂ ਹੀ ਕੋਡ ਆਫ ਕੰਡਕਟ ਓਵਰ ਹੋਇਆ ਤਾਂ ਅਸੀਂ ਤੁਹਾਡੇ ਸਾਹਮਣੇ ਆ। ਮੇਰੇ ਨਾਲ ਡਾਕਟਰ ਪਰਮਿੰਦਰ ਕੌਰ ਮੇਰੇ ਸਾਥੀ, ਮੈਡਮ ਰਣਜੀਤ ਕੌਰ ਜੀ ਗੁਰੂ ਕਾਸ਼ੀ ਸਕੂਲ ਦੇ ਪ੍ਰਿੰਸੀਪਲ, ਇਹ ਅੱਜ ਕੱਲ੍ਹ ਡਾਇਰੈਕਟਰ ਨੇ ਡੀਐਨ ਗਰੁੱਪ ਆਫ ਐਜੂਕੇਸ਼ਨ ਦੇ ਇੰਸਟੀਟਿਊਸ਼ਨ ਦੇ, ਔਰ ਮੈਡਮ ਸ਼ਾਰਦਾ ਜਿਹੜੇ ਕਿ ਇੰਡੀਅਨ ਨੈਸ਼ਨਲ ਸਕੂਲ ਦੇ ਪ੍ਰਿੰਸੀਪਲ ਵੀ ਨੇ, ਇੰਸਟੀਟਿਊਟ ਵੀ ਹੈ। ਔਰ ਸਭ ਅਸੀਂ ਜਿਹੜੇ ਸਭ ਇੱਥੇ ਬੈਠੇ ਹਾਂ, ਮੈਨੂੰ ਲੱਗਦਾ ਰੂਬਰੂ ਹੁੰਦੇ ਰਹਿੰਦੇ ਹਾਂ ਤੁਹਾਡੇ ਨਾਲ।
ਡਿਟੇਲ 'ਚ ਮੈਂ ਤੁਹਾਨੂੰ ਇਹੀ ਦੱਸਣਾ ਚਾਹੂੰਗੀ ਕਿ ਇਹ ਕੈਂਪ ਦੀ ਜਿਹੜੀ ਰਜਿਸਟ੍ਰੇਸ਼ਨ ਹੈ, ਉਹ ਕੱਲ੍ਹ ਸ਼ੁਰੂ ਹੋ ਜਾਏਗੀ। ਕੁਛ ਅਸੀਂ ਅੱਜ ਵੀ ਕਰਕੇ ਆਏ ਹਾਂ। ਸਹੀ ਤਰੀਕੇ ਦੇ ਨਾਲ ਕੱਲ੍ਹ ਤੇਰ੍ਹਾਂ ਜੂਨ ਨੂੰ ਰਜਿਸਟ੍ਰੇਸ਼ਨ ਸ਼ੁਰੂ ਹੋ ਜਾਏਗੀ। ਸਮਾਂ ਘੱਟ ਹੋਣ ਕਰਕੇ ਅੱਗੇ ਡੇਢ ਘੰਟੇ ਦੀ ਕਲਾਸ ਹੁੰਦੀ ਸੀ, ਕਿਉਂਕਿ ਅਸੀਂ ਸਿਲੇਬਸ ਪੂਰਾ ਕਰਾਉਣਾ, ਸਾਡੇ ਕੋਲ ਪੰਦਰਾਂ ਦਿਨ ਦਾ ਟਾਈਮ ਹੈ। ਤਾਂ ਪੰਦਰਾਂ ਜੂਨ ਤੋਂ ਲੈ ਕੇ ਤੀਹ ਜੂਨ ਤੱਕ ਲਗਾਤਾਰ ਕਲਾਸਾਂ ਜਿਹੜੀਆਂ ਡੇਢ ਘੰਟੇ ਦੀਆਂ ਨਾ ਹੋ ਕੇ ਤਿੰਨ ਘੰਟੇ ਦੀਆਂ ਹੋਣਗੀਆਂ, ਜਿਹਦੇ ਵਿੱਚ ਦਸ ਸਾਲ ਤੋਂ ਲੈ ਕੇ ਸੱਠ ਸਾਲ ਦੀ ਹਰ ਮਹਿਲਾ, ਹਰ ਔਰਤ, ਹਰ ਬੇਟੀ, ਹਰ ਭੈਣ, ਹਰ ਮਾਂ ਪਾਰਟੀਸਪੇਟ ਕਰ ਸਕਦੀ ਹੈ। ਸਿਲਾਈ, ਕਢਾਈ, ਬਿਊਟੀ ਪਾਰਲਰ, ਮਹਿੰਦੀ, ਸੋਫਟ ਟੋਇਜ਼ ਬਣਾਉਣਾ, ਬੈਗਾਂ ਕਿੱਟਾਂ ਬਣਾਉਣਾ, ਲੈਸਾਂ ਲਗਾਉਣਾ, ਤਰ੍ਹਾਂ ਤਰ੍ਹਾਂ ਦੇ ਜਿਹੜੇ ਕੰਮ ਹੈ ਇਹਦੇ ਵਿੱਚ ਬਿਲਕੁਲ ਫ੍ਰੀ ਸਿਖਾਏ ਜਾਂਦੇ ਆ। ਅੰਤਿਮ ਦਿਨ ਹੈ ਜਿਹੜਾ ਸਰਟੀਫਿਕੇਟ ਦਿੱਤਾ ਜਾਂਦਾ ਤਾਂ ਜੋ ਉਹਨਾਂ ਦੇ ਅੱਗੇ ਫਿਊਚਰ ਦੇ ਲਈ ਉਹਨਾਂ ਦੇ ਕੰਮ ਆ ਸਕੇ। ਉਸ ਤੋਂ ਬਾਅਦ ਵੈਨਿਊ ਵੈਨਿਊ ਹੈ ਜਿਹੜਾ ਇਸ ਵਾਰ ਇੱਕੋ ਹੀ ਰੱਖਿਆ, ਕਿਉਂਕਿ ਘੱਟ ਟਾਈਮ ਕਰਕੇ ਅਸੀਂ ਕੀ ਅੱਗੇ ਸਾਡੇ ਕੋਲ ਖੁੱਲ੍ਹਾ ਟਾਈਮ ਹੁੰਦਾ ਸੀ ਇੱਕ ਮਹੀਨੇ ਦਾ, ਅਸੀਂ ਦੋ ਦੋ ਥਾਂ ਵੀ ਕੈਂਪ ਲਗਾਉਂਦੇ ਸੀ। ਇੱਕ ਥਾਂ ਲੱਗ ਰਿਹਾ Government Girls School, A C Market, Mall Road, fire brigade ਦੇ ਸਾਹਮਣੇ। ਤਾਂ ਇਹ ਜਿਹੜੀ ਹੈ ਸੈਂਟਰ ਆਫ the city ਹੈ, ਜਿਹੜਾ ਹੈ ਸਾਡੇ ਬਠਿੰਡਾ ਸ਼ਹਿਰ ਦਾ ਦਿਲ ਹੈ ਇਹ ਜਗ੍ਹਾ। ਤਾਂ ਇੱਥੇ ਜਿਹੜਾ ਗੌਰਮੈਂਟ ਗਰਲਸ ਸਕੂਲ ਹੈ, ਉੱਥੇ ਕੈਂਪ ਲਗਾਇਆ ਜਾ ਰਿਹਾ। ਕੱਲ੍ਹ ਸੁਬਾਹ ਅੱਠ ਵਜੇ ਰਜਿਸਟ੍ਰੇਸ਼ਨ ਸ਼ੁਰੂ ਹੋ ਜਾਏਗੀ ਔਰ ਗਿਆਰਾਂ ਵਜੇ ਤੱਕ, ਅੱਠ ਤੋਂ ਗਿਆਰਾਂ ਰਜਿਸਟ੍ਰੇਸ਼ਨ, ਅੱਠ ਤੋਂ ਗਿਆਰਾਂ ਹੀ ਕਲਾਸਾਂ ਚੱਲਣਗੀਆਂ। ਬਾਕੀ ਬਿਲਕੁਲ ਫ੍ਰੀ ਹੈ ਇਹ ਕੈਂਪ, ਕਿਸੇ ਦੀ ਕੋਈ ਫੀਸ ਨਹੀਂ। ਰਜਿਸਟ੍ਰੇਸ਼ਨ ਹੈ ਜਿਹੜਾ ਫਾਰਮ ਜ਼ਰੂਰ ਆ ਕੇ ਬੱਚਿਆਂ ਨੂੰ ਭਰਨਾ ਪਏਗਾ। ਬਾਕੀ ਜ਼ਿਆਦਾ ਜਾਣਕਾਰੀ ਲਈ ਮੈਂ ਆਪਣਾ ਪਰਸਨਲ ਨੰਬਰ ਤੁਹਾਡੇ ਚੈਨਲ ਰਾਹੀਂ ਦੇ ਰਹੀ ਹਾਂ। ਮੇਰਾ ਪਰਸਨਲ ਨੰਬਰ ਹੈ ਬਾਨਵੇਂ ਇੱਕ ਸੌ ਸਤੱਤਰ ਸਤੱਤਰ ਸੱਤ ਸੌ ਸੱਤ, nine two one double seven triple seven zero seven. ਸਾਰੇ ਮੀਡੀਆ ਸਾਹਿਬਾਨਾਂ ਨੂੰ ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਆਓ, ਮਿਲ ਕੇ ਸੇਵਾ ਕਰੀਏ ਔਰ ਆਪਣੀਆਂ ਬੇਟੀਆਂ ਰਾਹੀਂ ਆਪਣੀਆਂ ਬੇਟੀਆਂ ਤੱਕ, ਆਪਣੀਆਂ ਮਹਿਲਾਵਾਂ ਤੱਕ, ਭੈਣਾਂ ਤੱਕ ਇਹ ਮੈਸੇਜ ਤੁਹਾਡੇ ਰਾਹੀਂ ਪਹੁੰਚਦਾ ਕਰੀਏ। ਧੰਨਵਾਦ।
ਕਿੰਨੇ ਤਰ੍ਹਾਂ ਦਾ ਇਹ 'ਚ ਕੋਰਸ ਹੈ?
ਇਹਦੇ ਵਿੱਚ ਲਗਭਗ ਤੇਰ੍ਹਾਂ ਤਰ੍ਹਾਂ ਦੇ ਕੋਰਸ ਹੈਗੇ।
ਕੀ ਮਕਸਦ ਕੀ ਹੈ ਮੈਮ ਇਸ ਕੈਂਪ ਲਗਾਉਣ ਦਾ ਕੀ ਮਕਸਦ?
ਦੇਖੋ, ਸਾਡਾ ਇਹ ਜਿਹੜਾ ਕੈਂਪ ਹੈ, ਹੁਣ ਵੀ ਅਸੀਂ ਆਪਸ 'ਚ ਗੱਲਾਂ ਕਰ ਰਹੇ ਸੀ, ਦੋ ਹਜ਼ਾਰ ਤਿੰਨ 'ਚ ਸੁਸਾਇਟੀ ਰਜਿਸਟਰਡ ਹੋਈ ਸੀ। ਅਗਰ ਡਾਕੂਮੈਂਟ ਦੇ ਅੰਦਰ ਦੇਖੀਏ ਤਾਂ ਲਗਾਤਾਰ ਇੱਕੀ ਸਾਲਾਂ ਤੋਂ ਕੈਂਪ ਲਗਾਤਾਰ ਲਗਾਉਂਦੇ ਹਾਂ ਜੂਨ ਦੇ ਮਹੀਨੇ ਤਾਂ, ਲੇਕਿਨ ਅਗਰ ਡਾਕੂਮੈਂਟ ਤੋਂ ਬਾਹਰ ਹੈ ਤਾਂ ਤੇਈਵਾਂ ਕੈਂਪ ਹੈ, ਕਿਉਂਕਿ ਰਜਿਸਟਰਡ ਹੋਣ ਤੋਂ ਪਹਿਲਾਂ ਦੋ ਹਜ਼ਾਰ ਇੱਕ ਤੋਂ ਇਹ ਜਿਹੜਾ ਸੋਸ਼ਲ ਵਰਕ ਸ਼ੁਰੂ ਹੋ ਗਿਆ ਸੀ। ਵੂਮਨ ਅੰਪਾਵਰਮੈਂਟ ਲਈ ਇਹ ਵਰਕ ਕੀਤਾ ਜਾਂਦਾ ਤਾਂ ਕਿ ਜਿਹੜੀਆਂ ਸਾਡੀਆਂ ਭੈਣਾਂ ਸਸ਼ਕਤ ਬਣਨ। ਔਰ ਇਹਨਾਂ ਨੂੰ ਕਹਿੰਦੇ ਹੁੰਦੇ ਇੱਕ, ਤੁਸੀਂ ਕਿਹਾ ਇਹ ਕੀ ਇਹਦਾ ਮਕਸਦ ਹੁੰਦਾ? ਇਹ ਹੁੰਦਾ ਹੁਨਰ ਦਾ ਲੰਗਰ, ਕਿਉਂਕਿ ਕੋਈ ਜਿਹੜਾ ਹੋਰ ਖਾਣ ਪੀਣ ਦਾ ਲੰਗਰ ਹੈ, ਉਹ ਅਸੀਂ ਇੱਕ ਮਿੰਟ ਇੱਕ ਮਿੰਟ ਲਈ, ਸਾਡਾ ਇੱਕ ਟਾਈਮ ਲਈ ਜਾਂ ਇੱਕ ਦਿਨ ਦਾ ਜਾਂ ਦਸ ਦਿਨ ਦਾ ਜਾਂ ਪੰਦਰਾਂ ਦਿਨ ਦਾ, ਮਹੀਨੇ ਦਾ ਹੋ ਸਕਦਾ, ਲੇਕਿਨ ਜਿਹੜਾ ਹੁਨਰ ਦਾ ਲੰਗਰ ਹੈ, ਜੋ ਜਿਸ ਜੋ ਤੁਹਾਡੇ ਹੱਥ 'ਚ ਹੁਨਰ ਆ ਗਿਆ, ਇਹ ਤੁਹਾਡੀ ਜ਼ਿੰਦਗੀ ਭਰ ਦੀ ਕਮਾਈ ਹੈ। ਔਰ ਮੇਰੀਆਂ ਭੈਣਾਂ, ਮੇਰੀਆਂ ਬੇਟੀਆਂ ਜਿਹੜੀਆਂ ਕੋਈ ਫੀਸ ਵੱਡੀਆਂ ਵੱਡੀਆਂ ਭਰ ਕੇ ਜਾਂ ਵੱਡੇ ਹੋਏ ਸਲੂਨਾਂ 'ਚ ਨਾ ਜਾ ਕੇ ਟ੍ਰੇਨਿੰਗ ਨਹੀਂ ਲੈ ਸਕਦੀਆਂ, ਜਾਂ ਜਿਨ੍ਹਾਂ ਕੋਲ ਟਾਈਮ ਦੀ ਸ਼ੋਰਟੇਜ ਹੁੰਦੀ ਹੈ, ਉਹ ਸਿਰਫ ਜੂਨ ਦੀ ਛੁੱਟੀਆਂ ਦਾ ਹੀ ਲਾਹਾ ਤੱਕ ਸਕਦੀਆਂ, ਕਿਉਂਕਿ ਬੱਚਿਆਂ ਨੇ ਵੀ ਉਸ ਟਾਈਮ ਸਕੂਲ ਨਹੀਂ ਜਾਣਾ ਹੁੰਦਾ। ਤਾਂ ਮੇਰੀਆਂ ਮਹਿਲਾਵਾਂ ਵੀ ਆਪਣੇ ਬੱਚਿਆਂ ਸਮੇਤ ਵੀ ਇੱਥੇ ਆ ਸਕਦੀਆਂ। ਤਾਂ ਸਭ ਨੂੰ ਇੱਕ ਹੁਨਰਮੰਦ ਬਣਾਉਣ ਦੇ ਲਈ ਆਪਣੇ ਪੈਰਾਂ 'ਤੇ ਖੜ੍ਹੀਆਂ ਹੋਣ। ਇਸ ਤੋਂ ਇਲਾਵਾ ਜਦੋਂ ਇਹ ਸਰਟੀਫਿਕੇਟ ਅਸੀਂ ਦੇ ਵੀ ਦਿੰਦੇ ਹਾਂ, ਉਸ ਤੋਂ ਬਾਅਦ ਇਹਨਾਂ ਨੂੰ ਮੋਟੀਵੇਟ ਵੀ ਕਰਦੇ ਹਾਂ ਕਿ ਅਗਰ ਤੁਸੀਂ ਐਮ ਐਸ ਐਮ ਈ ਦੇ ਅੰਡਰ ਛੋਟੇ ਉਦਯੋਗ ਸ਼ੁਰੂ ਕਰਨਾ ਚਾਹੁੰਦੇ ਹੋ, ਜਿਹੜਾ ਦਸ ਹਜ਼ਾਰ ਤੋਂ ਲੈ ਕੇ ਲੱਖਾਂ ਕਰੋੜਾਂ ਤੱਕ ਦੀ ਲੋਨ ਹੈ, ਤੁਸੀਂ ਛੋਟਾ ਕੰਮ ਸ਼ੁਰੂ ਕਰਕੇ ਆਪਣਾ ਘਰੇ ਸੈਂਟਰ ਵੀ ਖੋਲ੍ਹ ਸਕਦੇ ਹੋ। ਸਿਲਾਈ ਸੈਂਟਰ, ਸਿਖਲਾਈ ਸੈਂਟਰ, ਬਿਊਟੀ ਪਾਰਲਰ, ਮਹਿੰਦੀ ਸਿਖਾਉਣਾ, ਤੁਸੀਂ ਕੋਈ ਵੀ ਛੋਟੇ ਲੈਵਲ 'ਤੇ ਕੰਮ ਸ਼ੁਰੂ ਕਰ ਸਕਦੇ ਹੋ। ਅਗਰ ਇਸ ਤਰ੍ਹਾਂ ਦੀ ਆਊਟਪੁੱਟ ਨਾ ਆਈ ਹੁੰਦੀ ਤਾਂ ਸ਼ਾਇਦ ਤੁਹਾਡੇ ਸਾਹਮਣੇ ਵੀਨੂ ਗੋਇਲ ਬੈਠੀ ਕਦੋਂ ਦਾ ਇਹ ਜਿਹੜਾ ਕੈਂਪ ਹੈ ਬੰਦ ਹੋ ਜਾਂਦਾ। ਲੇਕਿਨ ਲਗਾਤਾਰ ਵੀਹ ਸਾਲਾਂ ਵਿੱਚ ਇਹਦੀ ਤਾਦਾਦ ਵਧੀ ਹੀ ਹੈ। ਜਦੋਂ ਪਹਿਲੀ ਵਾਰ ਕੈਂਪ ਸ਼ੁਰੂ ਕੀਤਾ ਸੀ ਤਾਂ ਸਿਰਫ ਪੰਜ ਸੌ ਲੇਡੀਜ਼ ਨੂੰ ਜਿਹੜੀ ਟ੍ਰੇਨਿੰਗ ਦਿੱਤੀ ਸੀ, ਜਿਹੜਾ ਸੰਗੂਆਣਾ ਬਸਤੀ ਬਿਲਕੁਲ ਸਲਮ ਏਰੀਆ 'ਚ ਲੱਗਿਆ ਸੀ। ਉਦੋਂ ਲੇਡੀਜ਼ ਨੂੰ ਬਾਹਰ ਕੋਈ ਨਿਕਲਣ ਨਹੀਂ ਦਿੰਦਾ ਸੀ ਕਿ ਪਤਾ ਨਹੀਂ ਕਿੱਥੇ ਜਾ ਰਹੀਆਂ। ਤਾਂ ਅਸੀਂ ਦਰਵਾਜ਼ਾ ਨੌਕ ਕਰ ਕਰਕੇ ਉਹਨਾਂ ਨੂੰ ਇੱਕ ਰੁਪਏ ਦਾ ਫਾਰਮ ਦੇ ਕੇ ਬਾਹਰ ਕੱਢਿਆ ਸੀ ਵੀ ਇੱਕ ਰੁਪਏ ਦਾ ਫਾਰਮ ਤੁਸੀਂ ਭਰੋ, ਇੱਕ ਰੁਪਏ ਇਸ ਲਈ ਉਹਨੂੰ ਪਤਾ ਲੱਗੇ ਸਾਡਾ ਕੁਝ ਲੱਗਿਆ ਇਸ 'ਤੇ। ਉਦੋਂ ਉਹਨਾਂ ਨੇ ਉਹ ਫਾਰਮ ਭਰ ਕੇ ਪੰਜ ਸੌ ਲੇਡੀਜ਼ ਨੂੰ ਪਹਿਲੀ ਵਾਰ ਟ੍ਰੇਨਿੰਗ ਦਿੱਤੀ ਸੀ। ਤਾਂ ਲਗਾਤਾਰ ਇਹ ਕਾਰਵਾਂ ਚੱਲਦਾ ਰਿਹਾ, ਦਿਨੋਂ ਦਿਨ ਗਿਣਤੀ ਵੱਧਦੀ ਗਈ। ਹੁਣ ਤੱਕ ਅਸੀਂ ਤੀਹ ਹਜ਼ਾਰ ਤੋਂ ਵੀ ਵੱਧ ਮਹਿਲਾਵਾਂ ਅਤੇ ਲੜਕੀਆਂ ਨੂੰ ਇਸ ਤਰ੍ਹਾਂ ਦੀਆਂ ਟ੍ਰੇਨਿੰਗ ਦੇ ਚੁੱਕੇ ਹਾਂ। ਉਹਨਾਂ ਕਿੰਨਾ ਹੀ ਮਨ ਖੁਸ਼ ਹੁੰਦਾ ਜਦੋਂ ਉਹਨਾਂ 'ਚੋਂ ਦੇਖਦੇ ਹਾਂ ਕਿ ਉਹਨਾਂ 'ਚ ਸੈਲਫ ਕੌਨਫੀਡੈਂਸ ਦੇ ਨਾਲ ਨਾਲ ਹੁਨਰਮੰਦ ਵੀ ਹੋਈਆਂ ਔਰ ਕਈਆਂ ਨੇ ਆਪਣਾ ਕੰਮ ਵੀ ਸ਼ੁਰੂ ਕੀਤਾ।
ਵੱਧ ਤੋਂ ਵੱਧ ਕਿੰਨੀ ਕੁੜੀਆਂ ਦੀ ਟੋਟਲ ਐਂਟਰੀ ਰੱਖੀ ਸੀ ਤੇ ਕਿੰਨੇ ਕੁ ਹੁਣ ਤੱਕ ਜਾਣੀ ਕਿ ਫਾਰਮ ਭਰੇ ਗਏ?
ਦੇਖੋ, ਅਸੀਂ ਤਾਂ ਹਜੇ ਕੱਲ੍ਹ ਫਾਰਮ ਭਰਨੇ ਸ਼ੁਰੂ ਕਰਨੇ ਆ। ਤੁਹਾਨੂੰ ਦੱਸਿਆ ਵੀ ਅਸੀਂ ਕੋਡ ਆਫ ਕੰਡਕਟ ਕਰਕੇ ਲੇਟ ਹੋ ਗਏ, ਕਿਉਂਕਿ ਉਸ ਤੋਂ ਪਹਿਲਾਂ ਅਸੀਂ ਉੱਥੇ ਕੈਂਪ ਨਹੀਂ ਲਗਾ ਸਕਦੇ ਸੀ।
ਵੀਹ ਸਾਲਾਂ 'ਚ ਹੁਣ ਤੱਕ ਮੈਡਮ ਕਿੰਨੇ ਅਹ, ਤੁਹਾਡੇ ਕੋਲ ਔਰਤਾਂ, ਕਿੰਨੇ ਆਪਣੇ ਪੈਰਾਂ ਤੇ ਖੜੀਆਂ ਹੋ ਗਈਆਂ ਔਰਤਾਂ?
ਤੀਹ ਹਜ਼ਾਰ ਤੋਂ ਵੱਧ ਸਾਡੀਆਂ ਮਹਿਲਾਵਾਂ ਜਿਹੜੀਆਂ ਪੈਰਾਂ 'ਤੇ ਖੜੀ। ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਮੇਰੇ ਖਿਆਲ ਨੇਕੀ ਕਰ ਦਰਿਆ ਮੇ ਡਾਲ ਹੀ ਦਸਤੂਰ ਹੁੰਦਾ। ਜਿੰਨੀਆਂ ਕੁ ਮੈਨੂੰ ਮਿਲਦੀਆਂ ਉਹਨਾਂ 'ਚੋਂ ਮੈਨੂੰ ਇਹ ਲੱਗਦਾ ਕਿ ਪੰਜਾਹ ਪਰਸੈਂਟ ਅਸੀਂ ਕਾਮਯਾਬ ਹੋਏ ਹਾਂ। ਵੀ ਜੇ ਸਾਡੇ ਕੋਲ, ਕਿਉਂਕਿ ਮੰਨ ਲਓ ਤੁਹਾਡੇ ਕੋਲ ਤੀਹ ਹਜ਼ਾਰ ਲੇਡੀਜ਼ ਸਿੱਖਣ ਆਈ ਹੈ, ਜੇ ਉਹਦੇ ਵਿੱਚ ਫਿਫਟੀ ਪਰਸੈਂਟ ਲੇਡੀਜ਼ ਆਪਣਾ ਕੰਮ ਸ਼ੁਰੂ ਕਰਦਾ ਅਤੇ ਫਿਫਟੀ ਪਰਸੈਂਟ ਆਪਣੇ ਘਰ ਦੀ ਬੱਚਤ ਕਰ ਰਹੀਆਂ, ਆਪਣਾ ਸੂਟ ਆਪਣੇ ਆਪ ਸਿਲ ਰਹੀਆਂ, ਆਪਣਾ ਮੇਕਅਪ ਆਪਣੇ ਆਪ ਕਰ ਰਹੀਆਂ, ਆਪਣੇ ਆਪ ਇੱਕ ਦੂਸਰੇ ਦੇ ਮਹਿੰਦੀ ਲਗਾ ਰਹੀਆਂ, ਇਹ ਜਿਹੜੀ ਬੱਚਤ ਵੀ ਹੈ, ਇਹ ਸਭ ਤੋਂ ਵੱਡਾ ਇਹ ਵੀ ਇੱਕ ਇਹਦਾ ਇਹਦੇ ਵਿੱਚ ਦਸ ਸਾਲ ਤੋਂ ਲੈ ਕੇ ਸੱਠ ਸਾਲ ਦੀ ਹਰ ਲੇਡੀਜ਼, ਹਰ ਲੜਕੀ ਹੁੰਦੀ ਹੈ ਇਸ ਕੈਂਪ ਦੇ ਵਿੱਚ।
ਕੋਈ ਏਜ ਵੀ ਲਿਮਟਿਡ ਹੈ ਜੀ? ਹੁਣ ਤੱਕ ਤੀਹ ਹਜ਼ਾਰ?
ਤੀਹ ਹਜ਼ਾਰ ਤੋਂ ਵੱਧ ਹੀ ਹੋਣਗੇ ਜੀ। ਮੈਂ ਤਾਂ ਬਸ ਤੁਹਾਨੂੰ
ਟ੍ਰੇਨਰ, ਇਹ ਟ੍ਰੇਨਰ ਤੇ ਤੁਹਾਡੇ ਅਹ, ਕੌਣ ਨਾਲ ਦਿੰਦਾ ਟ੍ਰੇਨਿੰਗ?
ਸਾਡੇ ਜਿਹੜੇ ਟ੍ਰੇਨਰ ਹੈ ਜੀ, ਅਸੀਂ ਸਾਡੀ ਇਹ ਕੜੀ ਬਣਦੀ ਜਾਂਦੀ ਹੈ। ਜਦੋਂ ਮੈਂ ਪਹਿਲੀ ਵਾਰ ਮੈਨੂੰ ਖੁਦ ਬੁਲਾਉਣਾ ਪਿਆ ਸੀ ਵੀ ਟ੍ਰੇਨਿੰਗ ਦੇ ਕੇ ਜਾਓ, ਪੈਸੇ ਦੇ ਕੇ ਬੁਲਾਉਣਾ ਪਿਆ ਸੀ ਵੀ ਟ੍ਰੇਨਿੰਗ ਦੇ ਕੇ ਜਾਓ, ਜਦੋਂ ਮੈਂ ਪਹਿਲੀ ਵਾਰ ਕੈਂਪ ਲਗਾਇਆ ਸੀ। ਅਤੇ ਉਹ ਹੁਣ ਇਸ ਤਰ੍ਹਾਂ ਦਾ ਟਾਈਮ ਹੈ, ਐਡਾ ਵੱਡਾ ਗਰੁੱਪ 'ਚ ਮੈਨੂੰ ਪੰਜ ਸੌ ਤੋਂ ਹਜ਼ਾਰ ਇੰਨੀਆਂ ਕੁਛ ਬੁਟੀਕ ਵਾਲੀਆਂ, ਕਿੰਨੇ ਪਾਰਲਰ ਵਾਲੇ ਖੁਦ ਫੋਨ ਕਰਦੇ ਆ, ਮੈਨੂੰ ਸਿਲੈਕਟ ਕਰਨਾ ਪੈਂਦਾ ਵੀ ਕਿਹਨੂੰ ਇਸ ਵਾਰ ਚਾਂਸ ਦਿੱਤਾ ਜਾਵੇ ਵੀ ਇਹ ਸਿਖਾਏਗਾ, ਔਰ ਉਹ ਕੋਈ ਫੀਸ ਨਹੀਂ ਲੈਂਦੇ।
ਇਹ ਵੀ ਜਿਹੜੇ ਇਸ ਤੋਂ ਟ੍ਰੇਨਿੰਗ ਲੈ ਕੇ ਇਸ ਵਿੱਚ ਟ੍ਰੇਨਿੰਗ ਫਿਰ ਦੇਣ ਆਏ ਸੀ।
ਹਾਂਜੀ, ਕਈ ਇਸ ਤਰ੍ਹਾਂ ਦੇ ਵੀ ਹੈ ਜਿਨ੍ਹਾਂ ਨੇ ਇੱਥੇ ਟ੍ਰੇਨਿੰਗ ਲਿੱਤੀ, ਬਾਅਦ 'ਚ ਆਪਣਾ ਬੁਟੀਕ ਖੋਲ੍ਹਿਆ, ਸਕਸੈਸ ਹੋਏ ਅਤੇ ਫਿਰ ਅਗਲੀ ਵਾਰ ਆ ਕੇ ਖੁਦ ਟ੍ਰੇਨਿੰਗ ਦੇਣੀ ਉੱਥੇ ਪਸੰਦ ਕਰਦੇ। ਇਸ ਤਰ੍ਹਾਂ ਦੀ ਕਾਫੀ ਤੁਹਾਨੂੰ ਜਦੋਂ ਟ੍ਰੇਨਿੰਗ ਚੱਲ ਰਹੀ ਉਦੋਂ ਉੱਥੇ ਮਿਲਣਗੀਆਂ ਇਸ ਤਰ੍ਹਾਂ ਦੀਆਂ ਮਹਿਲਾਵਾਂ।
ਸ਼ਹਿਰ ਤੋਂ ਬਾਹਰ ਵੀ ਮੈਡਮ ਕੋਈ ਆਉਂਦੀਆਂ ਔਰਤਾਂ, ਦੂਰੋਂ ਵੀ ਕਿਤੋਂ?
ਹਾਂਜੀ, ਪਿੰਡਾਂ ਤੋਂ ਬੱਸਾਂ ਰਾਹੀਂ ਵੀ ਆਉਂਦੀਆਂ, ਕਈ ਤਾਂ ਆਪਣੇ ਰਿਸ਼ਤੇਦਾਰਾਂ ਦੇ ਪੀਜੀ ਵਿੱਚ ਵੀ ਆ ਕੇ ਰਹਿੰਦੀਆਂ ਇਸ ਕੈਂਪ ਨੂੰ ਅਟੈਂਡ ਕਰਨ ਵਾਸਤੇ। ਹਾਂਜੀ, ਦੇਖੋ ਜੀ, ਸਰਕਾਰ ਦਾ ਇੰਨਾ ਸਹਿਯੋਗ ਮੈਨੂੰ ਕਾਫੀ ਹੈ ਕਿ ਮੈਨੂੰ ਇਹ ਸਰਕਾਰੀ ਬਿਲਡਿੰਗ ਹੈ ਜਿਹੜੀ ਇੱਕ ਮਹੀਨੇ ਲਈ ਮਿਲ ਜਾਂਦੀ ਹੈ, ਜਿੱਥੇ ਮੈਂ ਕੈਂਪ ਲਗਾ ਸਕਦੀ ਹਾਂ।
ਸਰਕਾਰਾਂ ਦਾ ਕਿੰਨਾ ਕੁ ਸਹਿਯੋਗ
ਇਹ ਮੈਨੂੰ ਪ੍ਰਸ਼ਾਸਨ ਦਾ, ਲੋਕਲ ਪ੍ਰਸ਼ਾਸਨ ਦਾ ਹਰ ਟਾਈਮ ਸਾਥ ਰਿਹਾ, ਚਾਹੇ ਐਸ ਐਸ ਪੀ ਸਾਹਿਬ ਹੋਣ, ਡੀ ਸੀ ਸਾਹਿਬ ਹੋਣ, ਏ ਡੀ ਸੀ ਮੈਮ ਹੋਣ, ਡੀ ਓ ਸਰ ਹੋਣ ਔਰ ਚਾਹੇ ਸਕੂਲ ਦੇ ਕੋਈ ਵੀ ਨੁਮਾਇੰਦੇ ਹੋਣ, ਹਮੇਸ਼ਾ ਮੈਨੂੰ ਕੋਆਪਰੇਸ਼ਨ ਮਿਲਿਆ। ਇੰਨਾ ਕੋਆਪਰੇਸ਼ਨ ਬਹੁਤ ਹੈ ਮੈਨੂੰ ਕਿ ਮੈਨੂੰ ਇਸ ਬਿਲਡਿੰਗ ਮਿਲ ਜਾਂਦੀ ਹੈ। ਬਾਕੀ ਜੋ ਖਰਚਾ ਆਉਂਦਾ ਕੈਂਪ 'ਤੇ, ਕਿਉਂਕਿ ਬੱਚਿਆਂ ਨੂੰ ਸਿਖਾਉਣਾ ਹੈ, ਟ੍ਰੇਨਿੰਗ ਦੇਣੀ ਹੈ, ਮਹੀਨੇ ਦਾ ਬਿਜਲੀ ਦਾ ਵੀ, ਸਫਾਈ, ਸਭ ਕੁਛ ਐਵਰੀਥਿੰਗ, ਕਈ ਬੱਚਿਆਂ ਨੂੰ ਸਮਾਨ ਵੀ ਅਵੇਲੇਬਲ ਕਰਾਉਣਾ ਪੈਂਦਾ, ਹੋਰ ਵੀ ਖਰਚੇ ਬਹੁਤ ਆਉਂਦੇ ਆ। ਅਤੇ ਇਹਦੇ ਲਈ ਜਿਹੜੀਆਂ ਮੇਰੀਆਂ ਸੋਸ਼ਲ ਸੰਸਥਾਵਾਂ, ਜਿਵੇਂ ਤੁਸੀਂ ਇੱਕ ਆਹ ਬੈਨਰ ਹੀ ਲੱਗਿਆ ਦੇਖ ਰਹੇ ਹੋ, ਇਸ ਤਰ੍ਹਾਂ ਦੇ ਚਾਰ ਪੰਜ ਹੋਰਡਿੰਗ ਹੈ ਜਿਹੜੇ ਸ਼ਹਿਰ ਦੇ ਅੰਦਰ ਲੱਗਣੇ ਆ, ਤਾਂ ਸਾਡੇ ਵੀਰ ਜੀ ਹੈ ਜੈਪੁਰ ਜਵੈਲਰ ਵਾਲੇ, ਇਹਨਾਂ ਨੇ ਕਿਹਾ ਮੈਡਮ ਹੋਰਡਿੰਗ ਮੈਂ ਲਗਵਾ ਦੂੰਗਾ। ਤਾਂ ਇਸ ਤਰ੍ਹਾਂ ਹੀ ਮਿਲ ਜੁਲ ਕੇ ਸ਼ਹਿਰ ਦੇ ਵਾਸੀਆਂ ਦੇ ਨਾਲ ਹੀ ਹੁਣ ਤੱਕ ਵੀਹ ਸਾਲ ਇਸ ਤਰ੍ਹਾਂ ਹੀ ਆ ਰਹੇ।
ਤੁਹਾਡੇ ਨਾਲ ਡਾਇਮੰਡ ਸੁਸਾਇਟੀ ਹੋ ਗਈ, ਹੋਰ ਕਿੰਨੀਆਂ ਲੇਡੀਜ਼ ਤੁਹਾਡੇ ਨਾਲ ਹੈ ਜਿਹੜੇ ਇਸ ਕੈਂਪ ਨੂੰ ਆਰਗੇਨਾਈਜ਼ ਕਰਨ?
ਇਸ ਕੈਂਪ ਨੂੰ ਔਰਗਨਾਈਜ਼ ਕਰਨ ਦੇ ਵਿੱਚ ਘੱਟੋ ਘੱਟ ਮੇਰਾ ਜਿਹੜਾ ਮੇਰੇ ਨਾਲ ਗਰੁੱਪ ਜੁੜਿਆ ਉਹ ਪੰਜ ਸੌ ਲੇਡੀਜ਼ ਦਾ ਗਰੁੱਪ ਹੈ, ਲੇਕਿਨ ਸਹੀ ਤਰ੍ਹਾਂ ਜਿਹੜੇ ਨੂੰ ਅਸੀਂ ਮੈਨੇਜ ਕਰਾਂਗੇ, ਕੁਛ ਅਸੀਂ ਸਾਹਮਣੇ ਬੈਠੇ ਹਾਂ ਅਤੇ ਕੁਛ ਸਾਡੀਆਂ ਹੋਰ ਵੀ ਲੇਡੀਜ਼ ਹੈ ਜਿਹੜੀਆਂ ਵੀਹ ਪੱਚੀ ਲੇਡੀਜ਼ ਹੈ, ਉਹ ਮਿਲ ਕੇ ਇਹਨੂੰ ਮੇਨਟੇਨ ਕਰ।
ਮੈਡਮ, ਲੋਨ ਵਾਸਤੇ ਜਦੋਂ ਅਪਲਾਈ ਕਰਦੇ ਆ, ਜਦੋਂ ਤੁਹਾਡੇ ਤੋਂ ਟ੍ਰੇਨਿੰਗ, ਉਹਨਾਂ ਨੂੰ ਇਸ ਕਰਕੇ ਮਨਾ ਕਰ ਦਿੱਤਾ ਹੈ ਕਿ ਤੁਸੀਂ I T I ਤੋਂ ਨਹੀਂ ਕੀਤੀ ਹੋਈ, ਜਿਹੜਾ ਡਿਪਲੋਮਾ ਤੁਸੀਂ ਕੀਤਾ, ਜਿਵੇਂ ਤੁਸੀਂ ਕੋਰਸ ਕਰਾ ਰਹੇ ਹੋ, ਇਹ ਕੋਰਸ I T I ਦੇ ਥਰੂ ਕਹਿੰਦੇ ਹੋਣਾ ਚਾਹੀਦਾ ਤਾਂ ਤੁਹਾਡਾ ਲੋਨ ਹੋਏਗਾ।
ਹੂੰ
ਇਹ ਦਿੱਕਤਾਂ ਬਹੁਤ ਆ ਰਹੀਆਂ ਨੇ।
ਦੇਖੋ, ਜਿਹੜੇ ਦਸ ਹਜ਼ਾਰ ਤੋਂ ਲੈ ਕੇ ਪੱਚੀ ਹਜ਼ਾਰ ਤੱਕ ਦੇ ਲੋਨ ਹੈ, ਜਿਹੜੇ ਸਮਾਲ ਸਕੇਲ 'ਤੇ ਸ਼ੁਰੂ ਕਰਨੇ ਹੁੰਦੇ ਆ, ਉਹਦੇ ਲਈ ਕੋਈ ਲੰਬਾ ਚੌੜਾ ਕ੍ਰਾਈਟੀਰੀਆ ਨਹੀਂ ਹੁੰਦਾ। ਤੁਸੀਂ ਜਾ ਕੇ ਬੈਂਕ ਨੂੰ ਦੱਸੋ ਤੁਸੀਂ ਕੰਮ ਕਰਨਾ ਚਾਹੁੰਦੇ ਹੋ, ਤੁਸੀਂ ਸਿਲਾਈ ਸਿੱਖੀ ਹੋਈ ਹੈ, ਤੁਸੀਂ ਇੰਨੇ ਸਾਲ ਤੁਸੀਂ ਇੰਨੇ ਟਾਈਮ ਤੋਂ ਕਰ ਵੀ ਰਹੇ ਹੋ, ਸਿਖਾ ਵੀ ਰਹੇ ਹੋ, ਤਾਂ ਈਜ਼ੀਲੀ ਲੋਨ ਮਿਲਦਾ। ਮੈਂ ਕਈ ਲੇਡੀਜ਼ ਹੈ ਜਿਹੜੀਆਂ ਉਹ ਘਰੇ ਕੰਮ ਕਰ ਰਹੀਆਂ, ਕਿਉਂਕਿ ਹੁਣ ਜਿਹੜੀਆਂ ਗੌਰਮੈਂਟ, ਸੈਂਟਰ ਗੌਰਮੈਂਟ ਦੀਆਂ ਪਾਲਿਸੀਆਂ ਇੰਨੀਆਂ ਰਿਜਿਡ ਨਹੀਂ ਹੈ, ਖਾਸ ਕਰਕੇ ਉਹਨਾਂ ਔਰਤਾਂ ਲਈ ਜੋ ਪੜ੍ਹੀਆਂ ਲਿਖੀਆਂ ਨਹੀਂ ਆ, ਉਹਨਾਂ ਲਈ ਤਾਂ ਬਿਲਕੁਲ ਸਮਾਲ ਸਕੇਲ 'ਤੇ ਸ਼ੁਰੂ ਕਰ ਸਕਦੀਆਂ।
ਔਰ ਇਸ ਦੇ ਲਈ ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਮੈਡਮ ਬੀਨੂ ਗੋਇਲ ਜੀ ਦਾ, ਕਿਉਂਕਿ ਜੇ ਇਹੋ ਜਿਹੇ ਸ਼ਖਸ ਸੁਸਾਇਟੀ ਦੇ ਲਈ ਕੁਛ ਸਰਵ ਕਰਨ, ਕੰਮ ਕਰਨ, ਤਾਂ ਇਸ ਤੋਂ ਬਲਕਿ ਮੈਨੂੰ ਲੱਗਦਾ ਵੱਡਾ ਕੰਮ ਕੋਈ ਹੋਰ ਨਹੀਂ ਹੋ ਸਕਦਾ ਗਾ। ਔਰ ਖਾਸ ਤੌਰ 'ਤੇ ਮਹਿਲਾਵਾਂ ਲਈ, ਲੜਕੀਆਂ ਲਈ, ਉਹਨਾਂ ਨੂੰ ਪੈਰਾਂ ਸਿਰ ਕਰਨਾ। ਔਰ ਇਹੀ ਜਿਹੜੇ ਹੁਣ ਇਹਦੇ ਵਿੱਚ ਕਾਫੀ ਤਰ੍ਹਾਂ ਦੇ ਕੋਰਸਿਸ ਕਰਵਾਏ ਜਾ ਰਹੇ ਆ। ਕੱਲ੍ਹ ਤੋਂ ਇਹਨਾਂ ਨੇ ਰਜਿਸਟ੍ਰੇਸ਼ਨ ਸ਼ੁਰੂ ਕੀਤੀ ਹੈ। ਉਸ ਦੇ ਨਾਲ ਹੀ ਫਿਰ ਇਹ ਜਿਹੜਾ ਪੰਦਰਾਂ ਦਿਨ ਦਾ ਕੈਂਪ ਹੈਗਾ, ਪਹਿਲਾਂ ਜਿਹੜਾ ਇਹ ਇੱਕ ਮਹੀਨੇ 'ਚ ਲਗਾਉਂਦੇ ਸੀਗੇ, ਹੁਣ ਉਹਦਾ ਟਾਈਮ ਜਿਹੜਾ ਹੈਗਾ ਤਿੰਨ ਘੰਟੇ ਦੀ ਕਲਾਸ ਕਰਕੇ, ਪਹਿਲਾਂ ਡੇਢ ਘੰਟੇ ਦੀ ਕਲਾਸ ਹੁੰਦੀ ਸੀ, ਹੁਣ ਉਹ ਤਿੰਨ ਘੰਟੇ ਦੀ ਕਲਾਸ ਕਰਕੇ ਉਹ ਜਿਹੜਾ ਸਾਰਾ ਕੋਰਸ ਹੈ ਉਸਨੂੰ ਕੰਪਲੀਟ ਕਰਨਗੇ। ਔਰ ਇਸ ਤੋਂ ਬਿਨਾਂ ਇਹ ਜਿਹੜੇ ਸੁਸਾਇਟੀ ਦੇ ਦਿਨ ਜਿਸ ਤਰ੍ਹਾਂ ਤੀਆਂ ਦੇ ਫੰਕਸ਼ਨ ਲਗਾਉਂਦੇ ਆ, ਉਹਦੇ 'ਚ ਵੀ ਲੇਡੀਜ਼ ਨੂੰ ਇੱਕ ਖੁੱਲ੍ਹੀ ਸਟੇਜ ਦਿੰਦੇ ਹੈਗੇ ਆ, ਬੱਚਿਆਂ ਨੂੰ ਸਟੇਜ ਦਿੰਦੇ ਹੈਗੇ ਆ ਵੀ ਤਾਂ ਕਿ ਉਹਨਾਂ ਦਾ ਜਿਹੜਾ ਸੈਲਫ ਕੋਨਫੀਡੈਂਸ ਵੱਧ ਸਕੇ। ਮੈਨੂੰ ਲੱਗਦਾ ਵੀ ਸੁਸਾਇਟੀ ਦੇ ਵਿੱਚ ਜੇ ਔਰਤ ਨੂੰ ਥੋੜ੍ਹਾ ਰੁਤਬਾ ਉੱਚਾ ਮਿਲੇ ਜਾਂ ਵਧੀਆ ਮਿਲੇ ਜਾਂ ਉਹਨਾਂ 'ਚ ਕੋਨਫੀਡੈਂਸ ਹੋਵੇ, ਤਾਂ ਸਾਡੀ ਬੈਲੈਂਸ ਸੁਸਾਇਟੀ ਬਣ ਸਕਦੀ ਹੈ। ਔਰ ਅਸੀਂ ਇਨ ਇਸ ਦੇ ਲਈ ਇਸ ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਇਸ ਮਾਧਿਅਮ ਰਾਹੀਂ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ, ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅਤੇ ਮੈਂ ਜੋ ਇਸ ਸ਼ਹਿਰ ਦੀ ਅਗਰ ਗੱਲ ਕਰਾਂ, ਬਠਿੰਡਾ ਸ਼ਹਿਰ ਦੀ, ਡਾਇਮੰਡ ਵੈਲਫੇਅਰ ਸੋਸਾਇਟੀ ਦੀ ਜਾਂ ਇੱਕ ਵਿੱਦਿਅਕ ਅਦਾਰੇ ਦੀ, ਜੋ ਕਿ ਡਿਫਰੈਂਟ ਕਨਵੈਂਟ ਸਕੂਲ ਘੁੱਦਾ, ਇਹ ਕੋਈ ਜਾਣ ਪਛਾਣ ਦੇ ਲਈ ਕੋਈ ਮੁਹਤਾਜ ਨਹੀਂ ਹੈ। ਸਪੈਸ਼ਲੀ ਇਹਨਾਂ ਸਾਰਿਆਂ ਪਿੱਛੇ ਜੋ ਨਾਮ ਹੈ, ਉਹ ਹੈ ਜੀ ਬੀਨੂ ਗੋਇਲ ਮੈਮ। ਅਤੇ ਇਹ ਪਿਛਲੇ ਇੱਕ ਵੀਹ ਸਾਲਾਂ ਤੋਂ, ਵੀਹ ਵੀ ਕੀ ਕਿਉਂ ਕਹਾਂ, ਇੱਕੀ ਸਾਲ ਹੋ ਗਏ ਆ ਹੁਣ ਕੰਪਲੀਟ, ਕਿ ਇਹ ਜਿਹੜੇ ਮਹਿਲਾਵਾਂ ਲਈ ਔਰ ਗਰਲਸ ਦੇ ਲਈ ਬਹੁਤ ਕੰਮ ਕਰ ਰਹੇ ਆ ਔਰ ਸਵੈ ਰੁਜ਼ਗਾਰ ਯੋਜਨਾ ਜਿਹੜੀ ਹੈ ਇਹ ਚਲਾ ਰਹੇ ਆ। ਯੋਜਨਾ ਨਹੀਂ ਕਹੂੰਗੀ, ਕੈਂਪ ਆ ਕਿ ਹੁਣ ਇਹ ਤੀਹ ਹਜ਼ਾਰ ਜਿਹੜੀਆਂ ਗਰਲਸ ਹੈ ਜਾਂ ਲੇਡੀਜ਼ ਆ, ਉਹਨਾਂ ਨੂੰ ਇਹ ਕੈਂਪ ਉਹਨਾਂ ਲਈ ਲਗਾ ਚੁੱਕੇ ਆ ਅਤੇ ਇਸ ਵਾਰ ਇਹ ਤੇਈਵਾਂ ਜਿਹੜਾ ਕੈਂਪ ਆ ਉਹ ਲਗਾਉਣ ਜਾ ਰਹੇ ਆ Government Girls Senior Secondary School Bathinda ਦੇ ਵਿੱਚ। ਅਤੇ ਇਹ ਕੋਈ ਛੋਟੀ ਮੋਟੀ ਗੱਲ ਨਹੀਂ ਆ, ਕਿਉਂਕਿ ਜਿਹੜੀਆਂ ਗਰਲਸ ਆ ਉਹਨਾਂ ਨੂੰ ਕੋਈ ਚਾਂਸ ਨਹੀਂ ਮਿਲਦਾ ਕਿ ਉਹ ਆਪਣੇ ਅੰਦਰ ਜੋ ਉਹਨਾਂ ਦੇ ਹੁਨਰ ਹੁੰਦਾ ਉਹਨੂੰ ਸਮਾਜ ਦੇ ਸਾਹਮਣੇ ਲਿਆ ਸਕਣ। ਅਤੇ ਉਹਦੇ ਲਈ ਜੋ ਮੈਡਮ ਆ ਬੀਨੂ ਗੋਇਲ ਮੈਮ, ਇਹਨਾਂ ਦੇ ਲਈ ਤਾਂ ਮੈਂ ਕਹੂੰਗੀ ਕਿ ਸਾਨੂੰ ਸਾਰਿਆਂ ਨੂੰ ਜਿਹੜਾ ਇਹਨਾਂ ਦਾ ਧੰਨਵਾਦ ਕਰਨਾ ਬਣਦਾ ਹੈ ਕਿ ਇਹਨਾਂ ਨੇ ਇੰਨੀਆਂ ਲੇਡੀਜ਼ ਨੂੰ ਇਸ ਸਮਾਜ ਦੇ ਸਾਹਮਣੇ ਜਿਹੜਾ ਉਹ ਇੱਕ ਆਪਣੇ ਆਪ ਨੂੰ ਪੇਸ਼ ਕਰਨ ਦਾ ਹੁਨਰ ਦਿੱਤਾ। ਕਿਉਂਕਿ ਅਦਰਵਾਈਜ਼ ਜਿਹੜੀਆਂ ਗਰਲਜ਼ ਆ ਜਾਂ ਜਿਹੜੀਆਂ ਲੇਡੀਜ਼ ਆ, ਉਹ ਕੰਮ ਤਾਂ ਕਰਦੀਆਂ, ਘਰ ਦੇ ਵਿੱਚ ਕੰਮ ਕਰ ਲੈਂਦੀਆਂ, ਬਟ ਬਾਹਰ ਜਿਹੜਾ ਉਹ ਨਿਕਲਣਾ ਉਹਨਾਂ ਲਈ ਔਖਾ। ਬਟ ਮੈਮ ਨੇ ਉਹਨਾਂ ਨੂੰ ਵੀ ਚਾਂਸ ਦਿੱਤਾ ਕਿ ਪਹਿਲਾਂ ਤਾਂ ਉਹਨਾਂ ਨੂੰ ਘਰਾਂ ਦੇ ਵਿੱਚੋਂ ਹੀ ਬੁਲਾਇਆ, ਕਿਉਂਕਿ ਗਰਲਜ਼ ਨੂੰ ਆਉਣ ਹੀ ਨਹੀਂ ਸੀ ਦਿੱਤਾ ਜਾਂਦਾ। ਜਿਵੇਂ ਮੈਮ ਨੇ ਦੱਸਿਆ ਕਿ ਟੂ ਥਾਊਸੈਂਡ ਵਨ ਦੇ ਵਿੱਚੋਂ ਉਹਨਾਂ ਨੇ ਇੱਕ ਇੱਕ ਰੁਪਏ ਦਾ ਫੋਰਮ ਜਿਹੜਾ ਉਹ ਭਰਵਾਇਆ ਅਤੇ ਬਟ ਹੁਣ ਜਿਹੜਾ ਉਹੀ ਗਰਲਜ਼ ਜਿਹੜੀਆਂ ਉਹ ਆਪਣੇ ਲਈ ਹੀ ਨਹੀਂ ਬਟ ਸਮਾਜ ਦੇ ਲਈ ਵੀ ਅੱਗੋਂ ਕੰਮ ਕਰ ਰਹੀਆਂ ਅਤੇ ਉਹ ਆਪਣਾ ਜਿਹੜਾ ਇੱਕ ਸਟੈਂਡ ਜਿਹੜਾ ਉਹ ਦੁਨੀਆ ਦੇ ਵਿੱਚ ਜਾਂ ਇਸ ਸਮਾਜ ਦੇ ਵਿੱਚ ਬਣਾ ਚੁੱਕੀਆਂ ਔਰ ਇੰਨੀ ਦੁਨੀਆ ਦੇ ਲਈ ਉਹ ਕੰਮ ਕਰ ਰਹੀਆਂ। ਜਿਵੇਂ ਕਿ ਹੁਣ ਮੈਮ ਨੇ ਦੱਸਿਆ ਕਿ ਤੇਰ੍ਹਾਂ ਕੋਰਸਿਸ ਜਿਹੜੇ ਆ ਉਹ ਇਸ ਕੈਂਪ ਦੇ ਦੌਰਾਨ ਜਿਹੜੇ ਉਹ ਚਲਾਏ ਜਾਣਗੇ, ਜਿਹਦੇ ਵਿੱਚ ਸਿਲਾਈ ਕਢਾਈ ਆ ਜਾਂ ਬਿਊਟੀਸ਼ਨ ਦਾ ਜਾਂ ਮਹਿੰਦੀ ਲਵਾਉਣ ਦਾ ਜਾਂ ਬਹੁਤ ਸਾਰੇ ਜਿਹੜੇ ਇਹੋ ਜਿਹੇ ਜਿਹੜੇ ਰੁਜ਼ਗਾਰ ਹੈ ਉਹਨਾਂ ਦੇ ਮੌਕੇ ਉਹਨਾਂ ਨੂੰ ਦਿੱਤੇ ਜਾਣਗੇ, ਉਹਨਾਂ ਦੀ ਸਿਖਲਾਈ ਉਹਨਾਂ ਨੂੰ ਦਿੱਤੀ ਜਾਏਗੀ। ਔਰ ਮੋਰ ਓਵਰ ਜਿਹੜੀ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਆ ਕਿ ਉਸ ਕੈਂਪ ਦੇ ਦੌਰਾਨ ਉਹ ਜਿਹੜੀਆਂ ਕੁੜੀਆਂ ਜਾਂ ਜੋ ਮਹਿਲਾਵਾਂ ਜਿਹੜੀਆਂ ਸਿੱਖ ਚੁੱਕੀਆਂ ਪਹਿਲਾਂ, ਉਹ ਵੀ ਦੁਬਾਰਾ ਉਸ ਦੇ ਵਿੱਚ ਸਿਖਲਾਈ ਦੇਣ ਲਈ ਆ ਰਹੀਆਂ। ਮੈਨੂੰ ਜਿਹੜੇ ਇਹ ਦੱਸਦਿਆਂ ਬਹੁਤ ਹੀ ਖੁਸ਼ੀ ਹੋ ਰਹੀ ਆ ਕਿ ਸਾ ਸਾਡੇ ਵਰਗੀਆਂ ਜਿਹੜੀਆਂ ਲੇਡੀਜ਼ ਆ, ਚਲੋ ਸਾਨੂੰ ਤਾਂ ਫਿਰ ਵੀ ਚਾਂਸਸ ਮਿਲ ਜਾਂਦੇ ਆ, ਬਟ ਇਹ ਜਿਹੜੀਆਂ ਘਰਾਂ ਦੇ ਵਿੱਚ ਰਹਿਣ ਵਾਲੀਆਂ ਲੇਡੀਜ਼ ਆ, ਜਿਨ੍ਹਾਂ ਨੂੰ ਬਾਹਰ ਨਿਕਲਣ ਦਾ ਅਦਰਵਾਈਜ਼ ਕੋਈ ਚਾਂਸ ਨਹੀਂ ਮਿਲਦਾ, ਉਹ ਵੀ ਬਾਹਰ ਆ ਰਹੀਆਂ। ਆਪਣਾ ਹੁਨਰ ਜਿਹੜਾ ਉਹਨੂੰ ਪਹਿਲਾਂ ਤਾਂ ਆਪਣੇ ਹੁਨਰ ਦਾ ਉਹਨਾਂ ਨੂੰ ਪਤਾ ਲੱਗਦਾ ਕਿ ਉਹਨਾਂ ਦੇ ਵਿੱਚ ਕੀ ਕੀ ਹੁਨਰ ਆ, ਔਰ ਦੂਜਾ ਉਸ ਹੁਨਰ ਨੂੰ ਤਰਾਸ਼ਣ ਦਾ ਮੌਕਾ ਜਿਹੜਾ ਉਹਨਾਂ ਨੂੰ ਮਿਲਦਾ, ਔਰ ਦੂਜਾ ਫਿਰ ਉਹਨੂੰ ਪੇਸ਼ ਕਰਨ ਦਾ ਜਿਹੜਾ ਉਹ ਮੌਕਾ ਮਿਲਦਾ। ਤੋ ਇਸ ਸਭ ਲਈ ਮੈਡਮ ਵੀਨੂ ਗੋਇਲ ਇੱਕ ਬਹੁਤ ਹੀ ਪ੍ਰਸ਼ੰਸਾ ਦੇ ਪਾਤਰ ਨੇ ਅਤੇ ਮੇਰੀ ਜਿਹੜੀ ਦੁਆ ਹੈ ਕਿ ਇਹ ਡਾਇਮੰਡ ਵੈਲਫੇਅਰ ਸੋਸਾਇਟੀ ਜਿਹੜੀ ਹੈ, ਉਹ ਹਮੇਸ਼ਾ ਦਿਨ ਰਾਤ ਦੁੱਗਣੀ ਅਤੇ ਚੌਗਣੀ ਤਰੱਕੀ ਕਰਦੀ ਰਹੇ। ਧੰਨਵਾਦ।
Sharda Chopra, Indian National Public Senior Secondary School ਦੇ ਪ੍ਰਿੰਸੀਪਲ। ਮੈਂ ਅੱਜ ਅਸੀਂ ਇਸ ਇਵੈਂਟ ਲਈ, ਜਿਹਨੂੰ ਮੈਂ ਤਾਂ ਇੱਕ ਇਵੈਂਟ ਦਾ ਹੀ ਨਾਮ ਦਊਂਗੀ ਕਿ ਬਹੁਤ ਵੱਡਾ ਉਪਰਾਲਾ ਜੋ ਕੀਤਾ ਜਾ ਰਿਹਾ ਹੈ, ਮੈਂ ਇੱਕ ਐਜੂਕੇਸ਼ਨ ਦੇ ਬਾਰੇ ਕਹਿਣਾ ਚਾਹੂੰਗੀ ਕਿ ਜਿਹੜੀ ਆਪਣੀ ਐਜੂਕੇਸ਼ਨ ਹੈ ਦੀ, it give only degree, it doesn't give any training. I think so such type of events are very helpful for the girls because they are getting knowledge by their hands, ਕਿਉਂਕਿ ਜਦੋਂ ਇੱਕ ਐਜੂਕੇਸ਼ਨ ਮਿਲ ਜਾਂਦੀ ਹੈ, ਉਹ ਕਾ ਉਸਨੂੰ ਇੱਕ ਕਾਗਜ਼ ਦੇ ਰੂਪ 'ਚ ਮਿਲਿਆ ਜਾਂਦਾ। ਹੁਣ ਸਾਡੇ ਕੋਲ ਨਾ ਕਈ ਵਾਰ ਗਰਲਜ਼ ਆ ਜਾਂਦੀਆਂ ਕਿ ਮੈਮ, ਅਸੀਂ ਜੋਬ ਕਰਨਾ ਚਾਹੁੰਦੇ ਹਾਂ, ਬਟ ਕਈ ਵਾਰ ਅਸੀਂ ਉਹਨਾਂ ਨੂੰ ਪੁੱਛ ਲੈਂਦੇ ਕਿ ਤੁਹਾਨੂੰ ਕੰਪਿਊਟਰ ਆਪਰੇਟ ਕਰਨਾ ਆਉਂਦਾ? ਕਹਿਣਗੀਆਂ ਕਿ ਨਹੀਂ ma'am. They are M A, B Ed, but they don't know, ਕਿਉਂਕਿ ਜਿਹੜਾ ਅੱਜ ਕੱਲ੍ਹ ਦੇ ਜਿਹੜੀ ਸੁਸਾਇਟੀ ਹੈ ਸਾਡੀ, ਉਹ ਸਾਰੀ ਟੈਕਨੀਕਸ ਦੇ ਉੱਤੇ ਚੱਲ ਰਹੀ ਹੈ ਅਤੇ ਕਈਆਂ ਨੂੰ ਆਪਰੇਟ ਤੱਕ ਨਹੀਂ ਕਰਨਾ ਆਉਂਦਾ ਹੁੰਦਾ। ਤਾਂ such type of events are very useful for the girls. ਅਤੇ ਇਸ ਦੇ ਵਿੱਚ ਸਾਨੂੰ ਕਾਫੀ ਸਾਰੇ ਜਿਵੇਂ ਕੋਰਸਿਸ ਕਰਵਾਏ ਜਾ ਰਹੇ ਹੈ, ਜਿਸ ਦੇ ਵਿੱਚ ਕਢਾਈ ਹੋ ਗਈ, ਸਿਲਾਈ ਹੋ ਗਈ, ਕੰਪਿਊਟਰ ਦੇ ਕੋਰਸਿਸ ਹੋ ਗਏ, ਇੰਗਲਿਸ਼ ਸਪੋਕਨ ਕੋਰਸਿਸ ਹੋ ਗਏ, ਆਲ are available. ਤਾਂ I think so ਇਹਨਾਂ ਦੇ ਨਾਲ ਇਹਨਾਂ ਦੇ ਬ੍ਰਦਰ ਮੰਨਾ ਜੀ ਵੀ ਬੜਾ ਸੱਜੀ ਬਾਂਹ ਬਣ ਕੇ ਇਹਨਾਂ ਨਾਲ ਸਾਥ ਦੇ ਰਹੇ ਹੈ। ਤਾਂ ਪਰਮਾਤਮਾ ਇਹਨਾਂ ਭੈਣ ਭਰਾਵਾਂ ਦੀ ਜੋੜੀ ਨੂੰ ਤਰੱਕੀ ਦਿੰਦਾ ਰਹੇ ਔਰ ਬਹੁਤ ਕਾਮਯਾਬੀਆਂ 'ਤੇ ਜਾਏ। ਔਰ ਇਹ ਇਵੈਂਟ ਇਸ ਤਰ੍ਹਾਂ ਦੇ ਜਿਹੜੇ ਆਪਣੇ ਟ੍ਰੇਨਿੰਗ ਕੈ ਕੈਂਪ ਹੁੰਦੇ ਹੈ, ਇਹ ਬੱਚਿਆਂ ਲਈ I think so ਬਹੁਤ ਜ਼ਿਆਦਾ ਬੈਨੀਫੀਸ਼ੀਅਲਸ ਹੈ। ਮੈਨੂੰ ਤਾਂ ਲੱਗਦਾ ਕਿ ਸਭ ਲਈ ਹੋਣਾ ਚਾਹੀਦਾ, ਇਕੱਲੀਆਂ ਗਰਲਜ਼ ਲਈ ਨਹੀਂ, ਬੋਆਇਜ਼ ਨੂੰ ਵੀ ਬੜੀ ਲੋੜ ਹੈ ਜੀ, ਕਿਉਂਕਿ ਸਾਡੇ ਬੱਚੇ ਦਿਨੋਂ ਦਿਨ ਬਾਹਰ ਜਾ ਰਹੇ ਆ। ਕਿਸ ਕਾਰਨ ਜਾ ਰਹੇ ਆ? ਕਿਉਂਕਿ they don't get the jobs, ਕਿਉਂਕਿ ਉਹਨਾਂ ਨੂੰ they are not trained by the hands. ਜੇਕਰ ਉਹਨਾਂ ਨੂੰ ਟ੍ਰੇਨ ਕੀਤਾ ਜਾਏ ਹੈਂਡਸ ਨਾਲ, I think so they will prefer to live in India. I am very thankful to Veenu ma'am who are organizing such type of camps. Thank you ਜੀ।